ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਬਿਲਕੁਲ ਤੇ ਇੱਕ ਗੱਭਣ ਆ ਬਾਈ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ, ਬਹੁਤ ਵਧੀਆ ਵੀ।
ਵਧੀਆ ਚੱਲਦਾ ਬਾਈ ਕੰਮ?
ਕੰਮ ਬਹੁਤ ਵਧੀਆ ਚੱਲਦਾ।
ਦੋ ਗਾਵਾਂ ਨੇ ਅੱਜ ਬਾਈ?
ਅੱਜ ਆਪਣੇ ਕੋਲ ਦੋ ਗਾਵਾਂ ਹੈ, ਮੰਨ ਕੱਲ ਪਾਈ ਸੀ ਤਿੰਨਾਂ ਦੀ ਵੀਡੀਓ।
ਠੀਕ ਆ।
ਬੰਦਿਆਂ ਨੇ ਨਾ ਇੱਕ ਗਾਂ ਦਾ ਸੌਦਾ ਹੋ ਗਿਆ, ਲੈ ਗਏ। ਦੂਜੀ ਦਾ 1000 ਕੁ ਰੁਪਿਆ ਬਿਆਨਾ ਪਾਤਾ, ਸੌਦਾ ਜੋੜੇ ਨਹੀਂ ਕਰਿਆ ਸੀ ਬੰਦਿਆਂ ਨੇ। ਮੁੜ ਕੇ ਨਾ ਤਾਂ ਮੈਂ ਵੇਚਣ ਜੋਗਾ, 4 ਕੁ ਵਜੇ ਤੱਕ, 5:30 ਤੱਕ ਕਹੀ ਗਿਆ ਆਉਣੇ ਆਉਣੇ, ਉਸ ਤੋਂ ਬਾਅਦ ਭਈ ਸਾਡੇ ਕੋਈ ਨਹੀਂ ਬਣੇ ਪੈਸੇ। ਹੁਣ ਵਹਿੜਾਂ ਕੱਲ ਵੀ ਵਿਕਦੀਆਂ ਸੀ, ਕੱਲ ਐਵੇਂ ਵਿਕਦੀ, ਹੁਣ 1000 ਰੁਪਏ ਬਿਆਨੇ ਤੇ ਵਹਿੜਾਂ ਖੜਾਤੀਆਂ।
ਠੀਕ ਹੈ ਬਾਈ।
ਜੇ ਕਿਸੇ ਨੇ ਬਿਆਨਾ ਪਾਉਣਾ 5000 ਰੁਪਿਆ ਪਾਵੇ, ਘੱਟ ਬਿਆਨਾ ਪਾਵੇ ਨਾ। ਉਹ ਐਂ ਹੁੰਦਾ ਵੀ ਇਹ ਤਾਂ ਬਿਆਨਾ ਦੇ ਤੇ ਫਿਰ ਤਾਂ ਹੈਗਾ, ਹੁਣ 1000 ਰੁਪਿਆ ਪਾਉ, ਉਹੀ ਵੀਡੀਓ ਤੇ ਫਿਰ ਤਾਂ ਕੋਈ ਪੱਲੇ ਨਹੀਂ ਪਿਆ। ਹੁਣ 5, 5:30 ਵਜੇ ਬੰਦਾ ਕਹਿੰਦਾ ਵੀਰੇ ਪੈਸੇ ਨਹੀਂ ਬਣੇ, ਵਹਿੜਾਂ ਵੇਚ ਲਈ। ਹੁਣ ਮੈਂ ਪਹਿਲਾਂ ਫੋਨਾਂ ਤੇ ਜਵਾਬ ਦੇਈ ਗਿਆ।
ਠੀਕ ਹੈ ਬਾਈ।
ਹਾਂ।
ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਹੈ ਜੀ, ਸਿੰਗਾਰਾ ਨਾਂ ਹੈ, ਤਪਾ ਤਹਿਸੀਲ ਹੈ, ਬਰਨਾਲਾ ਜ਼ਿਲ੍ਹਾ ਹੈ।
ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਰਹਿ ਗਿਆ।
ਮੋਬਾਈਲ ਨੰਬਰ ਬੋਲ।
95014 33579।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ?
ਇਹ ਡਾਕਟਰ ਨਾ ਪਹਿਲਾ ਸੂਆ, ਦੋ ਦੰਦ ਆ ਮੂੰਹੋਂ।
ਪਹਿਲਾ ਸੂਆ ਮੂੰਹੋਂ?
ਹਾਂ, ਦੋ ਦੰਦ ਆ।
ਠੀਕ ਆ।
ਹਾਂ, ਵੱਛੀ ਪਹਿਲਣ ਆ, ਵੱਛੀ ਦਾ ਕੱਦ ਵੇਖ, ਵੱਛੀ ਪਲੀ ਚੰਗੀ ਬਹੁਤ ਹੈ। ਬਹੁਤ ਚੰਗੇ ਬੰਦੇ ਕੋਲ ਵੱਛੀਆਂ, ਮੰਨ ਕੇ ਚੱਲੋ 60-65 ਕਿਲੋ ਦੁੱਧ ਹੋਇਆ ਵਹਿੜਾਂ ਬੰਦੇ ਕੋਲੇ।
ਠੀਕ ਆ ਬਾਈ।
ਜਿਹਤੋਂ ਲਈ ਹੈ।
ਠੀਕ ਆ।
ਹਾਂ।
ਤੇ ਬੱਚਾ ਕੀ?
ਮੈਂ ਕਿਹਾ ਡਾਕਟਰ ਵੱਛੀ ਆ, ਵੱਛੀ ਦਾ ਵੀ ਬੰਦੇ ਨੇ ਸਟਰਾ ਦਿੱਤਾ, ਸਟਰਾ ਦੇਖ ਲਓ। ਆ ਦੇਖ ਲਓ।
ਕਿਹੜੇ ਸੀਮਨ ਦੀ ਹੈ? ਹੈਮਰ ਦੀ?
ਹਾਂ, ਹੈਮਰ ਦੀ ਵੱਛੀ ਹੈ ਡਾਕਟਰ।
ਠੀਕ ਆ ਬਈ, ਹੈਮਰ ਦੀ ਆ। ਮਾਂ ਕਿਹੜੇ ਦੀ ਹੈ?
ਵਰਲਡ ਵਾਈਡ ਦੀ ਆ ਵੱਛੀ ਵਹਿੜ ਹੈ।
ਠੀਕ, ਠੀਕ।
ਹੈਮਰ ਦੀ ਵੱਛੀ ਹੈ, ਵੱਛੀ ਦੇਖੋ ਡਾਕਟਰ, ਬਾਹਲੀ ਨਹੀਂ ਹੈ, ਚੰਗੀ ਹੈ, ਦੇਖੋ ਨਸਲ ਦੇਖ। ਬਾਕੀ ਡਾਕਟਰ ਸਟਾਰ ਦਾ ਥਣ ਵੀ ਚਾਰ ਹੈ ਲੈ। ਚਾਰ ਥਣ ਹੈ।
ਸਹੀ ਗੱਲ।
ਬਾਕੀ ਗੁਲਾਬੀ ਨੱਕ ਨੁੱਕ ਬਹੁਤ ਚੰਗਾ ਹੈ।
ਸਹੀ ਗੱਲ।
ਇਹ ਤੜਕੇ ਸੂਈ ਹੈ ਮੰਨ ਆਪਣੇ ਕੋਲ 3 ਕੁ ਵਜੇ।
ਠੀਕ ਆ।
ਹਾਂ, ਜੇਰ ਜੂਰ ਪੈ ਗਈ, ਜੇਰ ਕੰਪਲੀਟ ਹੈ।
ਜੇਰ ਬਾਈ ਬੱਠਲ ਚ ਪਾਈ ਬੈਠਾ, ਓਕੇ ਬਾਈ।
ਬਾਕੀ ਵੱਡੀ ਗੱਲ ਕੀ ਹੈ ਨਾ ਡਾਕਟਰ, ਦਾ ਬੱਚਾ ਇਹ ਜਾਂ ਕੋਈ ਟੀਕਾ ਕੁਦਰਤੀ ਵੇਚਦਾ, ਬੰਦੇ ਨੂੰ ਲੋੜ ਸੀ ਨਹੀਂ, ਇੰਨੇ ਚੰਗੇ ਟੀਕੇ ਭਰਾ ਕੇ ਹਰੇਕ ਬੰਦਾ ਵਹਿੜ ਵੇਚਦਾ ਹੀ ਨਹੀਂ। ਇਹਦਾ ਬੰਦੇ ਨੇ ਮੁੰਡਾ ਬੰਦਾ ਬਾਹਰ ਜਾਣਾ ਕਰਕੇ ਵੇਚੀ ਹੈ।
ਠੀਕ ਆ ਬਾਈ।
ਹਾਂ।
ਕਿੰਨੇ ਕੁ ਬੌਲੇ ਤੇ ਹੁਣ?
ਬੋਲਾ ਡਾਕਟਰ ਆਪਾਂ ਹੁਣ 10 ਕੁ ਕਿਲੋ ਬੋਲਾ ਕੱਢਿਆ ਇਹਦਾ।
ਠੀਕ ਆ।
ਹਾਂ, ਪਹਿਲਾਂ ਵੀਡੀਓ ਪਾਉਣ ਦਾ ਮਨ ਨਹੀਂ ਸੀ, ਚੱਲ ਤੂੰ ਆ ਗਿਆ, ਮੈਂ ਚੱਲ ਪਵਾ ਦਿੰਦੇ ਆ। ਹੁਣ ਪਹਿਲਣ ਹੀ ਆ, ਪਰ ਜਿੰਨੀ ਨੂੰ ਚੋਵਾਂਗੇ ਵਹਿੜ ਨੇ ਓਨਾ ਹੀ ਬਣਨਾ।
ਓਨਾ ਹੀ ਬਣਨਾ।
ਹਾਂ, ਇਹਦਾ ਪਲੂਣ ਵੱਛੀ ਆ, ਦੋ ਦੰਦ ਆ ਮੂੰਹੋਂ, ਹੁਣ ਮੰਨ 10 ਕਿਲੋ ਬੋਲਾ ਕੱਢਿਆ ਇਹਦਾ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਵੱਡਾ ਕੱਦ ਕਾਠ, ਜਾਤ ਬਰੀਡ ਫੁੱਲ ਚੰਗੀ ਹੈ, ਚੰਗੇ ਸੀਮਨ ਦੀ ਹੈ, ਚੰਗੇ ਸੀਮਨ ਦੀ ਮਗਰ।
ਬਾਕੀ ਡਾਕਟਰ ਨਸਲ ਦੇਖ ਵੱਛੀ ਦੀ।
ਫੇਸ ਬੜਾ ਪਿਆਰਾ, ਬਾਕੀ ਦੰਦਾਂ 'ਚ ਦੋ ਦੰਦ ਵਹਿੜ ਆ ਬਾਈ।
ਹਾਂ, ਦੋ ਦੰਦ ਹੀ ਆ ਡਾਕਟਰ ਵਹਿੜ, ਬਾਕੀ ਦੇਖੋ।
ਤੋਰਾ ਤਾਰਾ ਚੈੱਕ ਕਰੋ।
ਹੁਣ ਬਾਕੀ ਚੋਈ ਵੀ ਆ ਡਾਕਟਰ ਵਹਿੜ, ਵੱਡੀ ਗੱਲ ਕਰੇ ਜਾਨ ਕਰਕੇ ਨਾ ਖਿੱਚਦੀ ਆ ਦੇਖ।
ਖਿੱਚਦੀ ਆ ਬਈ ਜਾਨ।
ਜਾਨ ਹੀ ਡਾਕਟਰ ਬਾਹਲੀ ਆ ਵਹਿੜ ਦੀ, ਊਂ ਦਿਖਾ ਦੇ ਡਾਕਟਰ, ਕੱਦ ਵੇਟ ਦਿਖਾ ਵਹਿੜ ਦਾ।
ਫੇਸ ਦੇ।
ਹਾਂ, ਬਾਕੀ ਡਾਕਟਰ ਦੇਖ, ਜਿਵੇਂ ਪਹਿਲਣ ਵੱਛੀ ਆ ਡਾਕਟਰ, ਐਡੀ ਪਹਿਲਣ ਵੱਛੀ ਆਮ ਹੁੰਦੀ ਨਹੀਂ।
ਹੁੰਦੀ ਨਹੀਂ, ਸਹੀ।
ਹਾਂ।
ਬਈ ਐਡਾ ਕੱਦ ਵੱਡ ਹੋਣਾ ਹਨਾ।
ਹੁਣ ਵੀ ਖਾਲੀ ਕਰੀ ਵਾ, 10 ਕਿਲੋ ਉਹ ਕੱਢਿਆ ਡਾਕਟਰ।
ਠੀਕ ਆ।
ਹਾਂ ਹਾਂ।
ਬਾਕੀ ਥਣ ਥੁਣ ਦੇਖੋ ਬੈੜ ਨੇ ਹੱਥਾਂ ਨੂੰ ਬਣ ਕੇ ਬਹੁਤ ਪਿਆਰੀ ਕਰਨਾ ਹੱਥਾਂ ਨੂੰ।
ਬਈ ਪਛਾਣ ਤੋਂ ਆਰਡਰ ਜਿਹੜਾ ਚੈੱਕ ਕਰਵਾਉਣੇ ਢਿੱਲਾ ਉਸ ਹਿਸਾਬ ਨਾਲ ਜੱਜਮੈਂਟ ਕਰ ਲਓ।
ਲੈ ਹੁਣ 10 ਕਿਲੋ ਬਹੁਤ ਜੋ ਹੈ ਡਾਕਟਰ ਇਹਦਾ।
ਬਾਈ ਕਹਿੰਦਾ ਬੋਲਾ ਕੱਢ ਲਿਆ। ਥਣ ਦੇ ਕੱਲਾ ਕੱਲਾ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਲ ਗਏ।
ਵੱਡੀ ਗੱਲ ਕੀ ਹੈ ਡਾਕਟਰ, ਸੀਲ ਸੰਢੀ ਬਹੁਤ ਆ ਬੈੜ। ਹਾਂ, ਨਸਲ ਦੇਖੋ ਡਾਕਟਰ ਬੈੜ ਦੀ।
ਹਾਂ, ਫੇਰ ਬੜਾ ਪਿਆਰਾ।
ਬਾਕੀ ਵੱਡੀ ਗੱਲ ਕੀ ਹੈ ਨਾ ਡਾਕਟਰ ਹੋਰ ਹੈ, ਉਹ ਇੱਧਰ ਹੁਣ ਤਾਂ ਬੰਦਾ ਬਰਾਬਰ ਖੜ ਜੇ, ਦੂਜੇ ਪਾਸੇ ਬੰਦਾ ਲੈ ਖੜਾ ਦੀਂਦਾ ਨਹੀਂ।
ਦੀਂਦਾ ਨਹੀਂ। ਲੈ ਲੈ ਬਈ ਐਡਾ
ਲੈ ਆਪਾਂ ਕਹਿ ਦਿੰਦੇ ਸੱਚ ਕੋਈ ਨਹੀਂ ਦੀਂਦਾ, ਆਪਣੇ ਸਿਰ ਦੇ ਬਰਾਬਰ ਆ ਬੈੜ।
ਸਹੀ ਗੱਲ ਆ ਬਈ। ਲੈ ਪਿੱਛੇ
ਆਪਾਂ ਕਹਿ ਦਿੰਦੇ ਦੂਜੇ ਪਾਸੇ ਜਿਵੇਂ ਹਾਥੀ ਦਾ ਬੱਚਾ ਹੁੰਦਾ ਹੀ ਆ, ਐਡਾ ਕੱਦ ਬੈੜ ਦਾ ਡਾਕਟਰ ਪਹਿਲਾਂ ਤਾਂ ਨਹੀਂ ਮਿਲਦਾ।
ਨਹੀਂ ਮਿਲਦਾ ਬਈ।
ਬਾਕੀ ਦੰਦੋਂ ਵੀ ਦੋ ਦੰਦ ਦਾ ਪਿਓਰ ਜਮਾ। ਹਾਂ, ਇਹ ਚੱਕੇ ਆ ਦੋ ਦੰਦ ਨੇ।
ਠੀਕ। ਅੱਛਾ, ਚੱਕੇ ਹੀ ਆ ਹਜੇ।
ਹਾਂ, ਇਹ ਚੱਕੇ ਹੀ ਆ ਦੋ ਦੰਦ।
ਠੀਕ ਆ।
ਬਾਕੀ ਡਾਕਟਰ ਹੁਣ ਆਪ ਵੀ ਬਹੁਤ ਚੰਗੇ ਤਾਪਮਾਨ ਸੀਮਨ ਦੀ ਵਹਿੜ ਹੈ ਤੇ ਬੱਚੀ ਉਦੋਂ ਵੀ ਚੰਗੀ ਹੈ।
ਬੱਚੀ ਉਦੋਂ ਵੀ ਚੰਗੀ ਆ।
ਹਾਂ, ਬੱਚੀ ਅਜੇ ਮੰਨ ਕੇ ਜਾ, ਬੱਚੀ ਦੇਖੋ।
ਲੈ ਬੱਚੀ ਦਾ ਤਾਂ ਕੋਈ ਮੁੱਲ ਹੀ ਨਹੀਂ ਬਾਈ ਹਨਾ।
ਬਾਕੀ ਦੇ ਡਾਕਟਰ ਖੜੀ ਕਰਕੇ ਦੇਖੋ ਬੱਚੀ ਲੈ ਲੈ।
ਦੋ ਬਈ ਦੋ ਨਗ ਮਿਲਦੇ ਆ, ਦੋ ਨਗ ਕਿਉਂ ਬੱਚੀ ਵੀ ਆ, ਬੱਚੀ ਬਹੁਤ ਚੰਗੀ ਆ।
ਹਾਂ ਡਾਕਟਰ ਬੱਚੀ ਦੇਖੋ, ਜੇ ਬੰਦਾ ਪਾਲਣ ਵਾਲਾ ਹੋਵੇ, ਬੱਚੀ ਮੰਨ ਕੇ 2.25 ਲੱਖ ਦੀ ਇਹ ਬੱਚੀ ਤਿਆਰ ਹੁੰਦੀ ਆ।
ਸਹੀ ਗੱਲ ਆ ਬਈ, ਸਹੀ ਗੱਲ।
ਦੇ ਬੱਚੀ ਡਾਕਟਰ।
ਫੇਸ ਬੜਾ ਪਿਆਰਾ ਬੈਠ ਦਾ ਵੀ, ਰੰਗ ਰੂਪ, ਕੱਦ ਬੈਠ, ਚਮਕ ਚਮਕ।
ਹਾਂ, ਬੱਚੀ ਡਾਕਟਰ ਉਦੋਂ ਵੀ ਵੱਧ ਕੇ ਆ ਮੂਹਰੋਂ।
ਚਵਾਈ, ਚਵਾਈ ਕਿਵੇਂ ਆ?
ਦੇਖੋ ਕੱਦ ਕੁੱਦ ਦੇਖੋ ਬੱਚੀ ਦਾ। ਚੁਆਈ ਡਾਕਟਰ ਬਹੁਤ ਚੰਗਾ ਚੋਣ ਲੱਗਿਆ।
ਠੀਕ ਆ, ਠੀਕ ਆ।
ਹਾਂ, ਬਾਕੀ ਡਾਕਟਰ ਆਇਆ, ਬਾਕੀ ਪਹਿਲਣ ਬਹਿ ਜਿੰਨੀਆਂ ਆਪਾਂ ਚਵਾਈਆਂ ਕਰਾਂਗੇ ਬਹਿਣਾ ਉਨਾ ਹੀ ਬਣਨਾ।
ਕੱਲਾ ਓਨਾ ਹੀ ਬਣਨਾ, ਸਹੀ ਗੱਲ ਆ।
ਹਾਂ, ਬਾਕੀ ਆਇਆ ਡਾਕਟਰ ਆ ਪਹਿਲਣ ਬਹਿ ਦਾ ਜਿੰਨੀ ਚਵਾਈਗਾ ਫੇਰ ਹੀ ਬਣਨਾ। ਦੇਖੋ ਕੱਦ ਕੁੱਦ ਬੱਚੀ ਦਾ, ਲੈ ਬਰਾਬਰ ਖੜੇ ਤੋਂ ਦੱਸਦੀ ਆ ਡਾਕਟਰ ਵੀ ਬੈਠ ਦਾ ਹੈਗਾ ਕੱਦ ਵਜਨ।
ਸਹੀ ਗੱਲ ਆ ਬਈ।
ਲੈ ਲੈ ਦੇਖੋ ਬਰਾਬਰ ਖੜੇ ਤੋਂ ਪਤਾ ਲੱਗਦਾ ਬੈਠ ਦਾ ਵਾਕਈ ਕੱਦ ਆ ਡਾਕਟਰ, ਐਡੇ ਕੱਦ ਦਾ ਡਾਕਟਰ ਬੈਠ ਤਾਂ ਵੀ ਨਿਕਲਦੀ ਹੈ।
ਹੈਗਾ ਕੱਦ ਬੈਠ, ਸਹੀ ਗੱਲ ਆ, ਬਰਾਬਰ ਖੜਾ ਬਾਈ। ਸਹੀ, ਤਾਂ ਵੀ ਨਿਕਲਦੀ ਆ।
ਹਾਂ, ਹੱਥ ਖੜਾ ਕਰ ਲਿਆ, ਮੋਢੇ ਨੂੰ ਬਰਾਬਰ ਆ ਡਾਕਟਰ।
ਸਹੀ ਗੱਲ ਆ। ਮੁੱਲ ਬਾਈ ਇਹਦਾ?
ਮੁੱਲ ਡਾਕਟਰ ਫੋਨ ਤੇ ਕਰਾਂਗੇ, ਕਰਾਂਗੇ ਜਾਇਜ਼ ਆਪਾਂ ਮੁੱਲ, ਕੋਈ ਉਹ ਨਹੀਂ ਵੀ ਬਾਹਲੇ ਵੱਡੇ ਮੁੱਲ ਕਰਨੇ ਆ ਇਹਦੇ।
ਠੀਕ। ਫੇਸ ਫੂਸ ਚੰਗਾ ਬਾਈ, ਚੰਗੀ ਆ ਬੈਠ, ਖੜਨੀ ਖੁੜਨੀ ਚੈੱਕ ਕਰੋ ਬਾਈ ਬੈਠ ਦੀ, ਥਣ ਬਹੁਤ ਚੰਗਾ, ਚਵਾਈ ਵੀ ਨੰਬਰ 1 ਹੋ।
ਚਵਾਈ ਬਾਕੀ ਡਾਕਟਰ ਬਹੁਤ ਮੋਟੀਆਂ ਧਾਰਾਂ।
ਬਾਕੀ ਬਾਈ ਵੱਡੀ ਖਾਸੀਅਤ ਆ ਜਿਹੜੇ ਮਗਰ ਬੱਚਾ, ਬੱਚੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਡਾਕਟਰ ਕੀ ਹੈ ਨਾ, ਬੱਚੀ ਇਹੋ ਜਿਹੀ ਸੀਮਨ ਵਾਲੀ ਡਾਕਟਰ ਛੇਤੀ ਮਿਲਦੀ ਨਹੀਂ। ਆਪਾਂ ਮੰਨ ਕੇ ਚੱਲੋ 6-7 ਸਾਲ ਲੰਘਾਉਣੇ ਆ, ਫੇਰ ਅੱਗੇ ਇਹ ਬੱਚਾ ਤਿਆਰ ਹੁੰਦਾ।
ਫੇਰ ਆ ਕੇ ਬੱਚਾ ਤਿਆਰ ਹੁੰਦਾ।
ਹਾਂ ਹਾਂ ਹਾਂ, ਬਾਕੀ ਡਾਕਟਰ ਦੁੱਧ ਦੋਨੇ ਚੀਜ਼ਾਂ ਚੰਗੀਆਂ ਹੋਣ ਫੇਰ ਹੀ ਬੱਚਾ ਚੰਗਾ ਹੁੰਦਾ।
ਬਾਕੀ ਮਾਂ ਵੀ ਚੰਗੀ ਆ ਨਾ, ਵੱਡੀ ਗੱਲ ਚੰਗੀ ਮਾਂ ਦੇ ਪੇਟੋਂ ਆਈ ਆ ਬੱਚੀ।
ਬਾਕੀ ਤੂੰ ਬੱਚੀ ਦਾ ਕੱਦ ਵੇਟ ਦੇਖ, ਬੱਚੀ ਦਾ ਵਜਨ ਵੁਜਨ ਦੇਖ, ਬਾਕੀ ਨਸਲ ਦੇਖੋ ਡਾਕਟਰ ਬੱਚੀ ਲੈ ਦੇ।
ਸਹੀ। ਨਸਲ ਬਹੁਤ ਚੰਗੀ ਆ ਬਾਈ। ਠੀਕ ਆ ਬਾਈ, ਓਕੇ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂੰਦੀ?
ਇਹ ਡਾਕਟਰ ਦੂਜਾ ਸੂਆ ਜਰਸੀ ਆ ਪੰਜਾਬ ਵਾਲੀ। ਇਹ ਕੱਲ ਆਪਾਂ ਉਸੇ ਗੱਲ 'ਚ ਹੀ ਰਹਿ ਗਈ, ਬੰਦੇ ਨੇ 1000 ਰੁਪਇਆ ਬਿਆਨਾ ਪਾਇਆ, ਦੋ ਬੜੇ ਲੈਂਦੇ ਆਪਣੇ ਕੋਲ।
ਠੀਕ ਆ।
ਇੱਕ ਕੱਚੀ ਵਹਿੜ ਸੀ ਤੀਜੇ ਨੰਬਰ ਵਾਲੀ, ਇੱਕ ਇਹ ਹੈ।
ਠੀਕ ਆ।
ਹੁਣ ਦੇਖੋ ਕੱਲ ਨੂੰ ਬੱਚੀ ਦੀ ਤਿਆਰੀ ਡਾਕਟਰ, ਪਤਾ ਨਹੀਂ ਤਾਂ ਆਪਣੇ ਕਰਮਾਂ 'ਚ ਹੀ ਵੱਧ ਦੇਣੀ ਬੱਚੀ ਨੇ ਤਾਂ ਹੀ ਲੈ ਕੱਲ ਤਿਆਰ ਕੋਈ। ਦੇਖ ਬੱਚੀ ਲੈ।
ਹਾਂ ਬਈ, ਦਿਨੋਂ ਦਿਨ ਜਿਹੜੀ ਤਿਆਰੀ ਆ ਬਾਈ ਉਹ ਦੇਖੋ ਤੁਸੀਂ ਬੈਠ ਦੀ, ਹਜੇ ਵੀ ਟਾਈਮ ਲੈਂਦੀ ਆ।
ਹਾਂ, ਹਜੇ ਡਾਕਟਰ ਮੰਨ ਕੇ ਚੱਲ ਬਾਹਰ ਹਲੇ ਵੀ ਲੱਗਦਾ ਵੀ 2 ਦਿਨ ਲੈ ਜੂ, ਲੇਵਾ ਉਹਨਾਂ ਕੁ ਲਾਉਣਾ, ਬੈਠਿਆ ਨਹੀਂ ਜਾਣਾ। ਹੁਣ ਤਾਂ ਐਂ ਝਾਕ ਕੇ ਦੇਖ, ਲੇਵਾ ਚਾਰ ਉਂਗਲਾਂ ਲੇਵਾ ਮਗਰੋਂ ਲੇਵਾ ਥਣਾ ਲੱਤਾਂ ਤੋਂ ਬਾਹਰ ਦੇਖੋ ਲੈ।
ਸਹੀ ਗੱਲ ਆ, ਸਹੀ ਗੱਲ ਆ। ਲੈ ਬਾਈ ਇੱਥੋਂ ਆਪਾਂ ਸਾਹਮਣੇ ਕੈਮਰਾ ਮਾਰਦੇ ਆ, ਉਨਾ ਹੀ ਪੱਟ ਤੋਂ ਅੱਗੇ ਉਨਾ ਹੀ ਪਛਾਣ ਆ ਬਾਈ।
ਬਾਕੀ ਧੁੰਨੀ ਵਾਲੇ ਪਾਸੇ ਨੂੰ ਬਹੁਤ ਚੰਗਾ ਹੈ।
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਬੋਦੀ ਬਾਦੀ ਚੰਗੀ, ਬਾਕੀ ਸਾਂਭੀ ਪਲੀ ਆ।
ਬਾਕੀ ਡਾਕਟਰ ਨਾਲ ਆਹ ਗਾਂ ਦੀ ਤਾਂ ਡਿਮਾਂਡ ਹੀ ਵਾਲੀ ਹੈ, ਗਾਂ ਤਾਂ ਮਿਲਦੀ ਬਹੁਤ ਘੱਟ ਹੈ।
ਬਾਕੀ ਊਂ ਦੇਖੋ ਡਾਕਟਰ, ਬਣਤਰ ਬੁੰਤਰ ਦੇਖ ਵਹਿੜ ਦੀ, ਬਾਕੀ ਲੇਵਾ ਦੇਖ ਡਾਕਟਰ ਦਾ ਅੱਜ।
ਮੌਸਮ ਦੇ ਹਿਸਾਬ ਨਾਲ ਵੀ ਵੜ।
ਹਾਂ, ਬਾਕੀ ਤੂੰ ਲੇਵਾ ਦੇਖੋ।
ਲੇਵਾ ਦੇਖੋ, ਸਹੀ ਗੱਲ ਆ।
ਬਾਕੀ ਭਾਂਡਾ ਦੇਖ, ਵੱਛੀ ਨੇ ਤਿਆਰ ਕਿੰਨਾ ਕਰਿਆ ਲੈ।
ਭਾਂਡਾ ਦੇਖੋ।
ਹਾਂ, ਕੱਲ ਨੂੰ ਤਾਂ ਵੱਛੀ ਦੁੱਗਣੀ ਬਣੀ ਫਿਰਦੀ ਆ ਡਾਕਟਰ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਮੰਨ ਕੇ ਚੱਲਿਆ, ਜਿਹੜੇ ਹਿਸਾਬ ਨਾਲ ਤਿਆਰੀ ਆ, ਦੁੱਧ 25 ਕਿਲੋ ਚਵਾ ਦੂ ਵੱਛੀ ਆਰਾਮ ਨਾਲ।
ਦਿਨੋਂ ਦਿਨ ਬਈ ਤਿਆਰੀ ਆ ਜਿਹੜੀ ਕਮਾਲ ਦਾ।
ਹਾਂ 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 ਬਹੁਤ ਫਰਕ ਪਾਇਆ ਡਾਕਟਰ ਵਹਿੜ ਨੇ।
ਅੱਜ ਚ ਬਹੁਤ ਫਰਕ ਪੈ ਕੱਲਾ
ਕੱਲ ਤਾਂ ਵਹਿੜ ਦਾ ਕੁਝ ਵੀ ਨਹੀਂ, ਅੱਜ ਵਹਿੜ ਦੀ ਤਿਆਰੀ ਦੇਖ।
ਤੇ ਕੱਦ ਵਿੱਡ ਕਮਾਲ ਦਾ, ਰੰਗ ਰੂਪ ਚੰਗਾ।
ਬਾਕੀ ਡਾਕਟਰ ਨੇ ਵੱਡੀ ਗੱਲ ਕੇ ਥਣ ਦਿਖਾ ਦੇ ਪਿਛਾਂਹ ਤੋਂ ਸਮਾਰ ਕੇ, ਮੂਹਰੋਂ ਮਾਰੋ ਚਾਰ ਸਵੇ ਥਣ ਦਿਖਾ ਡਾਕਟਰ ਖੜਾ, ਥਣ ਦਿਖਾ ਸਮਾਰ ਕੇ ਇਹਨਾਂ ਦੇ।
ਦੇਖ ਬਈ, ਨਾੜਾਂ ਨੂੜਾਂ ਕਰਮ ਵਾਲੀ ਬਹੁਤ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਈ।
ਬਾਕੀ ਡਾਕਟਰ ਦੋਨੇ ਪਾਸੇ ਦਿਖਾ ਦਿਓ ਥਣ ਲੇਵਾ, ਕੋਈ ਚੱਕਰ ਨਾ ਮੰਨੀ। ਵੱਡੀ ਗੱਲ ਕੀ ਹੈ ਡਾਕਟਰ, ਵਹਿੜ ਸੀਲ ਠੰਡੀ ਬਹੁਤ ਹੈ।
ਸਹੀ ਗੱਲ ਆ ਬਈ, ਸਹੀ ਗੱਲ ਆ। ਮੁੱਲ ਇਹਦਾ ਵੀ ਜਾਇਜ਼ ਹੀ ਹੋਊ।
ਮੰਨ ਡਾਕਟਰ ਮੁੱਲ ਆਪਣੇ ਸਾਰੀਆਂ ਵਹਿੜਾਂ ਜਾਇਜ਼ ਹੁੰਦੇ ਆ। ਕੱਲ ਵੀ ਹੁਣ ਆਪਾਂ ਮੁੱਲ ਜਾਇਜ਼ ਸੀ, ਵਹਿੜਾਂ ਪਈਆਂ ਮੈਨੂੰ ਸੀਗਾ 20-25 ਮਿੰਟਾਂ ਹੀ ਵੇਚ ਗਈਆਂ ਸੀ।
ਠੀਕ ਆ।
ਹੁਣ ਬਸ ਇਹ ਬੰਦੇ ਨੇ ਆਪਾਂ 1000 ਰੁਪਇਆ ਪਾ ਕੇ ਬੰਨ ਲਿਆ, ਉਹਨੇ ਵਹਿੜਾਂ ਰੋਕਤੀਆਂ।
ਉਹਨੇ ਰੋਕਤੀਆਂ।
ਹਾਂ।
ਸਹੀ ਗੱਲ ਆ ਬਈ, ਸਹੀ ਗੱਲ ਆ। ਅਡਰ ਦੇਖੋ ਬਈ ਕਮਾਲ ਦਾ, ਥਣ ਹਵਾਨਾ ਚੰਗਾ, ਕੱਦ ਵੱਡ ਪੂਰਾ ਚੰਗਾ, ਰੰਗ ਰੂਪ ਬਹੁਤ ਚੰਗਾ।
ਬਾਕੀ ਵੱਡੀ ਗੱਲ ਕੀ ਨਾ ਡਾਕਟਰ, ਵੱਛੀ ਬਾਈ ਨਹੀਂ ਹੋਣ ਲੱਗੀ ਹੈ, ਤੂੰ ਵੱਛੀ ਦੀ ਤਿਆਰੀ ਦੇਖੋ।
ਤਿਆਰੀ ਦੇਖੋ।
ਹਾਂ।
ਲੈ ਬਈ।
ਤੂੰ ਤਿਆਰੀ ਦੇ ਵੱਛੀ ਦੀ ਡਾਕਟਰ।
ਲੈ ਨਾੜਾਂ ਨੂੰ ਚਾਰੇ।
ਥਣ ਥੂਣ ਦਿਖਾ ਦੇ ਪਿਛਾਂਹ ਤੋਂ। ਬਾਕੀ ਡਾਕਟਰ ਵੱਡੀ ਗੱਲ ਕੀ ਆ, ਤੂੰ ਨਸਲ ਦਿਖਾ ਦੇ, ਜਰਸੀ ਵਹਿੜ ਆਪਾਂ ਕਹਿ ਦਿੰਦੇ ਆ, ਆਮ ਇੰਨੀ ਤਿਆਰੀ ਵਾਲੀ ਜਾਂ ਲੇਵੇ ਵਾਲੀ ਵਹਿੜ ਨਹੀਂ ਮਿਲਦੀ ਡਾਕਟਰ।
ਨਹੀਂ ਮਿਲਦੀ ਬਈ, ਨਹੀਂ ਮਿਲਦੀ।
ਹਾਂ।
ਫੇਸ ਫੂਸ ਬੜਾ
ਬੜਾ ਪਿਆਰਾ ਡਾਕਟਰ, ਬਾਕੀ ਵੱਛੀ ਦਾ ਭਾਂਡਾ ਹੀ ਬਹੁਤ ਹੈ ਡਾਕਟਰ।
ਭਾਂਡਾ ਬਈ ਕਮਾਲ।
ਹਜੇ ਡਾਕਟਰ ਪੁੜਾ ਨਹੀਂ ਭੰਨਿਆ, ਵੱਛੀ ਲੈ ਜੂ ਹਜੇ 2 ਦਿਨ ਲੈ ਜੇ, ਮੈਨੂੰ ਸ਼ੱਕ ਲੱਗਦਾ ਲੈ ਜੂ ਦੋ, ਸੌਖੀ ਆ ਵੱਛੀ।
ਮੈਂ ਕਹਿੰਦਾ ਪੰਡਾ ਬੰਨ੍ਹ ਦੂ ਦੋ।
ਲੇਵਾ ਦਾ ਡਾਕਟਰ ਓਨੀ ਕੁ ਵਹਿੜ ਆ, ਓਨਾ ਕੁ ਲੇਵਾ ਤੇਰੀ ਕਰਨੀ ਇਹਨੇ। ਵੱਡੀ ਗੱਲ ਕੀ ਹੈ ਡਾਕਟਰ ਨਾ ਲੇਵੇ ਨੂੰ ਸਾਫ ਸੁਥਰੀ ਵਾਲੀ ਆ ਵਹਿੜ।
ਠੀਕ ਆ।
ਹੁਣ ਬਾਅਦ ਕੇ ਉਹ ਦੂਜੀ ਇੱਕ ਕੱਚੀ ਵਹਿੜ ਸੀ ਇਹਦੇ ਨਾਲ, ਆਪਣੇ ਕੋਲ ਉਹ ਵੀ ਖੜੀ ਹੈ।
ਠੀਕ ਹੈ।
ਉਹਦੇ ਤਾਂ ਨਹੀਂ ਵੀਡੀਓ ਪਾਈ, ਮੈਂ ਆਪਾਂ ਤਿਆਰ ਕਰਕੇ ਵੇਚਾਂਗੇ, ਜੇ ਲੈਣੀਆਂ ਹੋਣ ਆਪਾਂ ਇਕੱਠੀਆਂ ਉਹ ਵੀ ਦੇ ਦਿਆਂਗੇ।
ਓਕੇ ਬਾਈ।
ਹਾਂ, ਉਹ ਕੱਲ ਵਾਲੀ ਵਹਿੜ ਤੀਜੇ ਨੰਬਰ ਤੇ ਖੜੀ ਆ ਆਪਣੇ ਕੋਲੇ।
ਬਹੁਤ ਠੀਕ ਆ ਬਾਈ। ਠੀਕ ਆ ਬਈ, ਨਗ ਬਾਈ ਕੋਲੇ ਦੋ ਸੀ, ਦੋਨੇ ਦਿਖਾਤੇ। ਵਹਿੜ ਇਹ ਵੀ ਬਹੁਤ ਚੰਗੀ ਆ, ਲੇਵਾ ਲੂਵਾ ਬਹੁਤ ਚੰਗਾ ਗਾ ਤੇ ਵਹਿੜ ਬਾਈ ਆ ਵੀ ਚੰਗੀ ਆ।
ਆਹ ਵਹਿੜ ਡਾਕਟਰ ਕੋਈ ਲੇਖੇ ਨਹੀਂ ਯਾਰ, ਵਹਿੜ ਦੇ ਦੂਜੇ ਪਾਸੇ ਬੰਦਾ ਖੜਾ ਨਹੀਂ ਦਿੰਦਾ, ਐਡਾ ਕੱਦ ਵਾਲਾ। ਆਪਾਂ ਕਹਿ ਦਿੰਦੇ ਆ ਐਡੇ ਕੱਦ ਵਾਲੀ ਵਹਿੜ ਨਹੀਂ ਮਿਲਦੀ।
ਨਹੀਂ ਮਿਲਦੀ ਬਈ।
ਹਾਂ, ਬਾਕੀ ਵੱਛੀ ਵੀ ਬਹੁਤ ਚੰਗੀ ਹੈ, ਦੋਨੇ ਜਾਨਵਰ ਹੀ ਚੰਗੇ ਆ।
ਜੇਰ ਵੀ ਬਾਈ ਬੱਠਲ ਚ ਠੀਕ ਠੀਕ।
ਹਾਂ। ਵੱਡੀ ਗੱਲ ਕੀ ਹੈ ਡਾਕਟਰ, ਇਹੋ ਜਿਹਾ ਬੰਦਾ ਬੱਚੇ ਫਾਰਮ ਪਾਉਣਾ ਤਿਆਰ ਕਰਨਾ ਹੈ, ਬੱਚੇ ਦੋਨੇ ਤਿਆਰ ਆ, ਮੰਨ ਆਉਂਦੇ ਸਾਲ ਨੂੰ ਨਾਲ ਹੀ ਵੱਛੀ ਨੇ ਤਿਆਰ ਹੋ ਜਾਣਾ।
ਠੀਕ ਹੈ ਵੀਰੇ, ਠੀਕ।
ਹਾਂ, ਬਾਕੀ ਦੇਖੋ ਸੀਮਨ ਸੂਮਨ ਚੰਗੇ ਦਾ, ਕੱਦ ਵੇਦਾ ਹੀ ਵਹਿੜ ਹੈ। ਗਾਹਾਂ ਨੂੰ ਬੱਚੇ ਬੁੱਚੇ ਲੈਣੇ ਹੋਣ, ਬਹੁਤ ਚੰਗੇ ਬੱਚੇ ਪਾਉਣਗੇ।
ਬਹੁਤ ਠੀਕ ਆ ਬਾਈ, ਧੰਨਵਾਦ।